ਉਸ ਬੱਚੇ ਨੇ ਇੱਕ ਭਾਵੁਕ ਭਰਿਆ ਜਿਹੜਾ ਵਾ ਸਾਨੂੰ ਸੁਨੇਹਾ ਦਿੱਤਾ ਸੀ ਕਿ ਹੋ ਗਿਆ ਸਾਰਾ ਕੁਝ ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਸਾਰਾ ਕੁਝ ਬਹੁਤ ਸੋਹਣਾ ਹੋ ਗਿਆ। ਉਹਨਾਂ ਦੇ ਸਟਿਚ ਖੁੱਲਣੇ ਸੀ। ਸਾਹਮਣੇ ਆ ਜਾਣਾ ਵਾ ਕਿ ਉਸ ਬੱਚੇ ਨੇ ਕੀ ਕਿਹਾ ਸੀ। ਇਸ ਚੀਜ਼ ਦੀ ਵੇਟ ਦੇ ਲਈ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ।
ਮੰਮਾ ਪਾਪਾ ਕਹਿ ਦਿਆ ਕਰਾਂ ਆਹ ਤੁਹਾਨੂੰ।
ਹੈਂ ਨੂੰ ਹੁਣ ਇੱਥੋਂ ਕੀਮਤ ਦਾ ਪਤਾ ਲੱਗਦਾ ਨਾ ਪਿਓ ਦੀ, ਪਿਓ ਹੋਣਾ ਕਿੰਨਾ ਜ਼ਿਆਦਾ ਕਿੰਨਾ ਜ਼ਿਆਦਾ ਲਾਜ਼ਮੀ, ਜਿਸ ਕਰਕੇ ਭੈਣ ਦਾ ਸਾਰਾ ਇਲਾਜ ਹੋ ਗਿਆ। ਉਹਨਾਂ ਨੂੰ ਲੈ ਕੇ ਅਸੀਂ ਹਸਪੀਟਲ ਜੀ। ਸਾਰਿਆਂ ਨੂੰ ਮੈਂ Himmat N G O Amritsar ਤੋਂ, ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਥੋੜ੍ਹੇ ਦਿਨ ਪਹਿਲਾਂ ਅਸੀਂ ਇੱਕ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ ਸੇਵਾ ਵਾਲੀ, ਕਿ ਜਿਸ ਵੀਡੀਓ ਦੇ ਵਿੱਚ ਤੁਸੀਂ ਇੱਕ ਭੈਣ ਦੇ ਆਪਰੇਸ਼ਨ ਦੀ ਅਸੀਂ ਗੱਲ ਰੱਖੀ ਸੀ। ਹੋ ਗਿਆ ਸਾਰਾ ਕੁਝ ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਸਾਰਾ ਕੁਝ ਬਹੁਤ ਸੋਹਣਾ ਹੋ ਗਿਆ। ਘਰ ਪੁੱਜਦਾ ਕਰਤਾ ਉਹਨਾਂ ਨੂੰ, ਘਰ ਦੇ ਵਿੱਚ ਬਹੁਤ ਮਤਲਬ ਸਾਰੀਆਂ ਵੀਡੀਓ ਤੁਸੀਂ ਵੇਖ ਲਈਆਂ ਸਾਰੀਆਂ ਉਹਨਾਂ ਦੀਆਂ। ਤੇ ਅੱਜ ਉਹ ਸਮਾਂ ਵਾ ਜਿਹੜਾ ਡਾਕਟਰ ਨੇ ਸਮਾਂ ਦਿੱਤਾ ਸੀ ਕਿ ਇੱਕ ਹਫ਼ਤੇ ਬਾਅਦ ਜਿੱਦਣ ਆਪਰੇਸ਼ਨ ਹੋਇਆ ਹੋਇਆ ਵਾ, ਉਸੇ ਦਿਨ ਹਫ਼ਤੇ ਬਾਅਦ ਉਹਨਾਂ ਦੇ ਸਟਿਚ ਖੁੱਲਣੇ ਸੀ। ਅੱਜ ਭੈਣ ਬਟਾਲੇ ਤੋਂ ਚੱਲ ਕੇ ਬੱਸ ਦੇ ਉੱਤੇ ਸਾਡੇ ਕੋਲ ਅੰਮ੍ਰਿਤਸਰ ਪਹੁੰਚ ਗਏ ਆ। ਅਸੀਂ ਉਹਨਾਂ ਨੂੰ ਬੱਸ ਸਟੈਂਡ ਤੋਂ ਪਿਕਅਪ ਕਰਨ ਜਾ ਰਹੇ ਹਾਂ। ਹਸਪੀਟਲ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਵੀ ਟ੍ਰੀਟਮੈਂਟ, ਜੋ ਵੀ ਦਵਾਈ ਚੱਲਣੀ ਆ, ਉਹਦਾ ਅਸੀਂ ਟ੍ਰੀਟਮੈਂਟ ਕਰਨ ਜਾ ਰਹੇ ਨਾਲ ਉਹਨਾਂ ਦੇ। ਤੇ ਡਾਕਟਰ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਜੋ ਡਾਕਟਰ ਦੇ ਕਹਿਣ ਮੁਤਾਬਿਕ ਸੀ, ਉਹਨਾਂ ਦੇ ਸਟਿਚ ਅੱਜ ਖੁੱਲ੍ਹਣੇ ਆ। ਤੇ ਸਟਿਚ ਖੁਲਵਾਉਣ ਦੇ ਲਈ ਭੈਣ ਸਾਡੇ ਕੋਲ ਪਹੁੰਚ ਗਈ ਆ ਤੇ ਅਸੀਂ ਉਹਨਾਂ ਨੂੰ ਲੈਣ ਜਾ ਰਹੇ ਹਾਂ। ਤੇ ਆਓ ਅਸੀਂ ਉਹਨਾਂ ਨੂੰ ਲੈ ਕੇ ਅਸੀਂ ਹਸਪੀਟਲ ਚੱਲਦੇ ਹਾਂ ਜੀ। ਆ ਜਾਓ ਜੀ। ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ ਵਾਂ, ਇੱਕ ਗੱਲ ਕਿ ਉਸ ਬੱਚੇ ਨੇ ਇੱਕ ਭਾਵੁਕ ਭਰਿਆ ਜਿਹੜਾ ਵਾ ਸਾਨੂੰ ਸੁਨੇਹਾ ਦਿੱਤਾ ਸੀ ਇੱਕ, ਜਿਹੜਾ ਕਿ ਮੈਂ ਬਹੁਤ ਜ਼ਿਆਦਾ ਭਾਵੁਕ ਹੋ ਗਿਆ ਸੀ ਕਿ ਉਹਨੇ ਜੋ ਕਿਹਾ ਵਾ ਨਾ, ਉਹ ਮੈਂ ਥੋੜ੍ਹੀ ਦੇਰ ਤੱਕ ਤੁਹਾਡੇ ਸਾਹਮਣੇ ਆ ਜਾਣਾ ਵਾ ਕਿ ਉਸ ਬੱਚੇ ਨੇ ਕੀ ਕਿਹਾ ਸੀ। ਤੇ ਇਸ ਚੀਜ਼ ਵੇਟ ਦੇ ਲਈ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਤੇ ਉਹ ਬੱਚਾ ਕੀ ਕਹਿੰਦਾ ਸੀ, ਕੀ ਉਹਨੇ ਸਾਨੂੰ ਕਿਹੜੇ ਨੇ ਕੀ ਕਿਹਾ ਹੋਊਗਾ, ਕਿ ਇਸ ਨੂੰ ਸੁਣਨ ਦੇ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਹੈ ਹੱਸੀ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹੱਸੀ ਜਾਂਦਾ ਹੈ, ਇਹ ਮੂੰਹ ਤੇ ਦਾਣੇ ਜ਼ਿਆਦੇ ਹੋ ਗਏ ਆ। ਹੂੰ ਚਲੋ ਆ ਜਾਓ। ਠੀਕ ਠਾਕ? ਮਸਤੀ ਕਰਨੀ ਕਿੰਨੀ ਕੁ? ਪੂਰੀ ਥੋੜੀ? ਜੇ ਮਸਤੀ ਕਰਨੀ ਫਿਰ ਥੋੜੀ ਕਿਉਂ ਕਰਨੀ? ਗੁਰਜੰਟ ਸਰ ਕਿੱਥੇ ਜੀ? ਗੁਰਜੰਟ ਸਰ ਕਿੱਥੇ ਗਏ? ਗੁਰਜੰਟ ਗੁਰਜੰਟ ਸਰ ਆਓ ਖੋਏ। ਕੀ ਹਾਲ ਜਮਾਨਾ? ਠੀਕ ਠਾਕ? ਠੀਕ ਹੈ, ਹਾਂ ਠੀਕ ਠਾਕ। ਇੱਧਰ ਉਤਰਨਾ ਨੇ ਕਦੋਂ? ਇੱਧਰ ਉਤਰਨਾ।
ਕਾਰਡ ਤੁਹਾਡੇ ਕੋਈ? ਪਾਪਾ ਜੀ ਆ ਲੈ ਕੇ ਆਇਓ, ਪਾਪਾ ਜੀ ਆ ਲੈ ਕੇ ਆਇਓ, ਹਨਾ? ਗੱਲਾਂ ਇਹ ਤੂੰ ਗੱਲਾਂ ਹੈ ਫੁੱਲ ਹੁਣ ਮਸਤੀ। ਵਿੱਚ ਲੱਗ ਗਈ ਗੱਡੀ। H I W M. ਮੈਂ ਗੱਡੀ ਲੈ ਕੇ ਆਇਆ ਇੱਥੇ, ਆਪ ਲੈ ਕੇ ਆਈ ਇੱਥੇ ਜਾ ਰਹੇ ਆ ਘਰ ਨੂੰ। ਜਿਹੜੀ ਤੁਹਾਨੂੰ ਗੱਲ ਕਹੀ ਸੀ ਕਿ ਕਿ ਮਨਸੁਖ ਰਾਜ ਸਿੰਘ ਕੀ ਕਹਿਣਾ ਚਾਹੁੰਦਾ ਵਾ, ਕੀ ਕਹਿਣਾ ਮੰਮੀ ਨੂੰ?
ਮੈਂ ਮੰਮਾ ਨੂੰ ਕਹਿਣਾ, ਮੰਮਾ ਪਾਪਾ ਕਹਿ ਦਿਆ ਕਰਾਂ।
ਉੱਚੀ ਬੋਲੋ। ਹੈਂ?
ਹਾਂਜੀ।
ਕਿਹਨੂੰ?
ਤਾਂ
ਕਿਹਨੂੰ?
ਆਹ ਤੁਹਾਨੂੰ।
ਤੁਹਾਨੂੰ ਆਂਦਾ ਆਂਦਾ ਕਿ ਮੈਂ ਤੁਹਾਨੂੰ ਆਪਣੇ ਆਪਣੇ ਮੰਮੀ ਨੂੰ ਆਂਦਾ ਕਿ ਜਿਹੜੇ ਅੰਕਲ ਆਂਟੀ ਆ ਉਹਨਾਂ ਨੂੰ ਮੈਂ ਮੰਮੀ ਡੈਡੀ ਕਹਿ ਦਿਆ ਕਰਾਂ, ਮੰਮਾ ਪਾਪਾ ਕਹਿ ਦਿਆ ਕਰਾਂ।
ਹਾਂਜੀ।
ਤੇ ਮੈਨੂੰ ਹੁਣ ਇੱਥੋਂ ਕੀਮਤ ਦਾ ਪਤਾ ਲੱਗਦਾ ਨਾ ਪਿਓ ਦੀ। ਤੇ ਪੁੱਤ ਕਿਉਂ ਨਹੀਂ ਕਹਿਣਾ? ਫਿਰ ਘੁੱਟ ਕੇ ਜੱਫੀ ਪਾਓ ਨਾ, ਫਿਰ ਘੁੱਟ ਕੇ ਜੱਫੀ ਪਾਉਣੀ, ਫਿਰ ਕਿੰਨੀ ਘੁੱਟ ਕੇ ਚੀਕ ਨਿਕਲ ਜੇ, ਚੀਕ ਨਿਕਲ ਜੇ, ਬਸ ਬਸ। ਵੇਖੋ ਜੀ, ਇੱਕ ਪਿਓ ਦੀ ਕੀਮਤ ਕੀ ਹੁੰਦੀ ਆ, ਉਹ ਇਸ ਬੱਚੇ ਨੂੰ ਪੂਰਾ ਗਿਆਨ ਵਾ ਇਸ ਚੀਜ਼ ਦਾ ਕਿ ਪਿਓ ਹੋਣਾ ਕਿੰਨਾ ਜ਼ਿਆਦਾ ਕਿੰਨਾ ਜ਼ਿਆਦਾ ਲਾਜ਼ਮੀ। ਇਸੇ ਕਰਕੇ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਮਾਂ ਪਿਓ ਹੈਗੇ ਆ ਨਾ, ਖਾਸ ਕਰ ਪਿਓ ਹੈਗਾ ਵਾ ਹਨਾ, ਆਪਣੇ ਪਿਓ ਦੀ ਇੱਜ਼ਤ ਰੱਬ ਵਾਂਗੂ ਕਰਨੀ ਚਾਹੀਦੀ ਆ। ਤੇ ਅੱਜ ਤੋਂ ਬਾਅਦ ਮੈਂ ਮੈਂ ਨਹੀਂ ਆਂਦਾ, ਇਹਦੀ ਭਾਵਨਾ ਵਾ, ਮਨਸੁਖ ਰਾਜ ਸਿੰਘ ਦੀ ਭਾਵਨਾ ਵਾ, ਰੱਬ ਨੇ ਜਿੰਨਾ ਚਾਹਿਆ ਤੇ ਇਹਨਾਂ ਨਾਲ ਰਿਸ਼ਤਾ ਜਿਹੜਾ ਵਾ ਉਹ ਤੁਹਾਡੇ ਕਰਕੇ ਸਾਡਾ ਨਿਭਣਾ ਇਹਨਾਂ ਨਾਲ, ਕਿਉਂਕਿ ਤੁਸੀਂ ਹੌਸਲਾ ਅਫਜ਼ਾਈ ਦੇਈ ਜਾਇਓ ਤੇ ਅਸੀਂ ਇਹਨਾਂ ਕੋਲੋਂ ਜਾਈ ਜਾਣਾ ਵਾ। ਅਸੀਂ ਜੇ ਨਹੀਂ ਵੀ ਦੋਗੇ ਤਾਂ ਵੀ ਜਾਵਾਂਗੇ, ਕਿਉਂਕਿ ਐਸੇ ਐਸੇ ਪਰਿਵਾਰਾਂ ਦੇ ਨਾਲ ਮੇਲ ਕਰਾਉਣਾ ਇਹ ਤੁਹਾਡੇ ਤੁਹਾਡੇ ਹਿੱਸੇ ਆਇਆ ਵਾ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਭੈਣ ਨੂੰ ਜਿਹੜੀ ਆ ਸਾਡੀ ਵੀਡੀਓ ਲੱਭੀ ਸੀ, ਜਿਸ ਕਰਕੇ ਭੈਣ ਦਾ ਸਾਰਾ ਇਲਾਜ ਹੋ ਗਿਆ।
ਭੈਣ, ਕੁਝ ਕਹਿਣਾ ਚਾਹੋ?
ਬਹੁਤ ਧੰਨਵਾਦ ਹੀ ਕਹਿੰਦੀ ਹਾਂ ਮੈਂ ਤੁਹਾਡਾ ਵੀ।
ਆਹ ਫੜ ਲਓ। ਹਾਂਜੀ, ਧੰਨਵਾਦ ਤੇ ਭੈਣ ਉਹਨਾਂ ਦਾ ਕਰਨਾ ਵਾ ਜਿਨ੍ਹਾਂ ਨੇ ਇਲਾਜ ਕਰਾ ਕੇ ਦਿੱਤਾ।
ਹਾਂਜੀ।
ਅਸੀਂ ਤੇ ਇੱਕ ਇੱਕ ਹਿਸਾਬ ਇੱਕ ਹਿਸਾਬ ਦਾ ਤੁਹਾਨੂੰ ਮਿਲਾਇਆ ਵਾ, ਜਿਸ ਤਰ੍ਹਾਂ ਸਿਮਰਨ ਹੋਣਾ ਦੀ ਜਾਂ ਹੋਰ ਨਾ ਵੀਡੀਓ ਨੂੰ ਤੁਹਾਨੂੰ ਸਾਡੇ ਨਾਲ ਮੇਲ ਕਰਾਇਆ ਸੀ ਆਪਸ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਸੇ ਕਰਕੇ ਧੰਨਵਾਦ ਉਹਨਾਂ ਦਾ ਵਾ ਜਿਨ੍ਹਾਂ ਨੇ ਇਹਨਾਂ ਦਾ ਆਪਰੇਸ਼ਨ ਕਰਾਤਾ ਤੇ ਸਾਨੂੰ ਸਾਨੂੰ ਇੱਕ ਪਰਿਵਾਰ ਦੇ ਨਾਲ ਮੇਲ ਹੋਣ ਦਾ ਇੱਕ ਮੌਕਾ ਮਿਲਿਆ ਵਾ ਕਿ ਜਿਹੜਾ ਅਸੀਂ ਕਦੀ ਖੋਵਾਂਗੇ ਨਹੀਂ ਇਸ ਪਰਿਵਾਰ। ਤੇ ਮਨਸੁਖ ਰਾਜ ਸਿੰਘ ਮੇਰਾ ਪੁੱਤ ਵਾ ਤੇ ਮਨਸੁਖ ਰਾਜ ਸਿੰਘ ਨੂੰ ਪਿਓ ਬਣ ਕੇ ਵਿਖਾਵਾਂਗੇ। ਕਿਸ ਤਰ੍ਹਾਂ ਬਣ ਕੇ ਵਿਖਾਵਾਂਗੇ ਕਿ ਇਹਦੇ ਦੁੱਖ ਸੁੱਖ ਦੇ ਵਿੱਚ ਅਸੀਂ ਹਾਜ਼ਰ ਹੋਵਾਂਗੇ, ਤੁਹਾਡੇ ਕਰਕੇ ਹਾਜ਼ਰ ਹੋਵਾਂਗੇ। ਵੀਡੀਓਸ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਅਸੀਂ ਇਹਨਾਂ ਨੂੰ ਬੱਸ ਦੇ ਉੱਤੇ ਚੜ੍ਹਾ ਦੇਣਾ ਵਾ, ਆਪਣੇ ਘਰ ਖੁਸ਼ੀ-ਖੁਸ਼ੀ ਜਾ ਰਹੇ ਆ। ਸਾਰਾ ਕੁਝ ਤੁਹਾਡੇ ਕਰਕੇ ਤੇ ਸਾਰਾ ਕ੍ਰੈਡਿਟ ਤੁਹਾਨੂੰ ਜੇ। ਇਸੇ ਕਰਕੇ ਸੇਵਾ ਵਾਲੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਆਓ ਇਹਨਾਂ ਨੂੰ ਅਸੀਂ ਬੱਸ ਤੇ ਚੜ੍ਹਾ ਦਈਏ ਅਸੀਂ। ਆਓ ਜੋ, ਆ ਜਾਓ ਜੀ। ਠੀਕ ਹੈ ਫਿਰ, ਹਾਂ ਚਲੇ ਜਾਣਾ ਫਿਰ?
ਪਿਆਰ ਦਿਓ।
ਮੈਂ ਪਿਆਰ ਦਿੰਦਾ। ਆ ਜਾਓ, ਆ ਜਾਓ। ਇਹ ਕੀ ਲੈਣਾ ਫਿਰ?
ਕੁਛ ਨੀ।
ਇਹ ਕਿਉਂ ਨਹੀਂ ਲੈਣਾ?
ਰਹਿਣ ਦੋ।
ਸਾਂਭ ਕੇ ਰੱਖਣੇ ਆ। ਮੈਂ ਆਉਂਗਾ ਦਸਾਂ ਕੁ ਦਿਨਾਂ ਤੱਕ। ਠੀਕ ਹੈ, ਚੰਗਾ ਜੀ, ਚੰਗਾ।
ਚੰਗਾ ਵੀਰ ਜੀ।
ਠੀਕ ਹੈ। ਉਹ ਤੂੰ ਅੱਖਾਂ ਨਹੀਂ ਮਿਲਾਉਂਦਾ ਮੇਰੇ ਨਾਲ। ਹੈਂ, ਬਾਏ।